ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਕੋਲਡ ਕਾਫੀ। ਉਸ ਦੇ ਲਈ ਲੈਤੀ ਹੈ ਜੀ ਆਪਾਂ ਚੀਨੀ ਤੇ ਕੌਫੀ। ਸਭ ਤੋਂ ਪਹਿਲਾਂ ਆਪਾਂ ਕੌਫੀ ਹੈ ਜਿਹੜੀ ਉਹ ਦੋ ਚਮਚ ਕੌਫੀ ਦੇ ਆਪਾਂ ਜੱਗ ਦੇ ਵਿੱਚ ਪਾ ਲਾਂਗੇ ਮਿਕਸਰ ਦੇ ਵਿੱਚ। ਹੁਣ ਜਿਹੜੀ ਚੀਨੀ ਹੈ ਜੀ ਇਹ ਆਪਾਂ ਉਹਦੇ ਹਿਸਾਬ ਦੇ ਨਾਲ ਪਾਵਾਂਗੇ, ਵੱਧ ਘੱਟ ਵੀ ਆਪਾਂ ਲੈ ਸਕਦੇ ਹਾਂ ਮਿੱਠਾ। ਤੇ ਆਪਾਂ ਚਾਰ ਚਮਚਾ ਜਿਹੜੇ ਉਹ ਚੀਨੀ ਦੇ ਆ ਪਾ ਲੈਣੇ ਜੱਗ ਦੇ ਵਿੱਚ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਪਹਿਲਾਂ ਗ੍ਰਾਈਂਡ ਕਰਾਂਗੇ। ਲੋ ਜੀ, ਆਪਾਂ ਕੌਫੀ ਜਿਹੜੀ ਜੱਗ ਦੇ ਵਿੱਚੋਂ ਕੱਢ ਲੈਤੀ ਆ। ਹੁਣ ਆਪਾਂ ਇੱਕ ਗਲਾਸ ਲਵਾਂਗੇ ਕੱਚ ਦਾ ਤੇ ਉਸ ਦੇ ਵਿੱਚ ਆਪਾਂ ਬਰਫ਼ ਦੇ ਜਿਹੜੇ ਟੁਕੜੇ ਆ ਉਹ ਪਾ ਦੇਵਾਂਗੇ। ਤੇ ਹੁਣ ਆਪਾਂ ਇਸ ਦੇ ਵਿੱਚ ਜਿਹੜਾ ਦੁੱਧ ਆ ਉਹ ਵੀ ਆਪਾਂ ਪਾ ਦੇਵਾਂਗੇ। ਹੁਣ ਆਪਾਂ ਜਿਹੜੀ ਕੌਫੀ ਆ ਇਹ ਦੁੱਧ ਦੇ ਵਿੱਚ ਆਪਾਂ ਪਾ ਦਾਂਗੇ ਤਾਂ ਕਿ ਜਿਹੜੀ ਆਪਣੀ ਕੌਫੀ ਆ ਉਹ ਵਧੀਆ ਬਣ ਜੇ। ਹੁਣ ਆਪਾਂ ਚਾਕਲੇਟ ਪਾਊਡਰ ਉੱਪਰ ਇਸ ਤੇ ਪਾ ਦਾਂਗੇ ਤਾਂ ਕਿ ਜਿਹੜੀ ਆਪਣੀ ਕੌਫੀ ਪੀਣ 'ਚ ਬਹੁਤ ਜ਼ਿਆਦਾ ਸਵਾਦ ਲੱਗੇ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।